ਜਿੰਨੇ ਵੀ ਗਾਇਕ ਨੇ ਸਾਰੇ, ਜਿੰਨੇ ਵੀ ਮਤਲਬ ਜੋ ਵੀ ਹੈਗੇ ਨੇ, ਉਹ ਸਾਰੇ ਨਾਲ ਹੀ ਨੇ, ਹਮੇਸ਼ਾ ਉਹ ਨਾਲ ਹੀ ਨੇ। ਬਾਕੀ ਜਿਵੇਂ ਜੇ ਕਹੀਏ ਕਿ ਕੋਈ ਪਹੁੰਚਿਆ ਨਹੀਂ, ਦੀ ਨਿੱਜੀ ਜ਼ਿੰਦਗੀ ਆ। ਨਛੱਤਰ ਗਿੱਲ ਜੀ ਸ਼ੋਅ ਤੇ ਸੀਗੇ, ਇੰਦਰ ਜੀ ਨਿੱਕੂ ਜੀ ਸ਼ੋਅ ਤੇ ਸੀਗੇ, ਸੋ ਉਸ ਦਿਨ ਸਾਰੇ ਸ਼ੋਅ ਤੇ ਸੀਗੇ। ਅੱਜ ਸਾਰੇ ਪਹੁੰਚੇ ਨੇ ਕਾਫੀ।
ਅਮਰਿੰਦਰ ਗਿੱਲ ਹੋਣਾ ਦਾ ਫੋਨ ਵਗੈਰਾ ਕੁਛ?
ਸਭ ਤੋਂ ਪਹਿਲਾ ਫੋਨ ਹੀ ਉਹਨਾਂ ਦਾ ਸੀ।
ਠੀਕ ਹੈ।
ਹਾਂਜੀ, ਜਦੋਂ ਉਹਨਾਂ ਨੂੰ ਪਤਾ ਲੱਗਾ ਤਾਂ ਸਭ ਤੋਂ ਪਹਿਲਾਂ ਫੋਨ ਹੀ ਉਹਨਾਂ ਦਾ ਸੀਗਾ। ਔਖਾ ਤਾਂ ਚਲੋ ਸਾਰਿਆਂ ਨੂੰ ਪਤਾ ਹੀ ਹੈ ਕਿ ਕਿਸੇ ਘਰ ਦੇ ਖਾਸ ਬੰਦੇ ਦਾ ਚਲੇ ਜਾਣਾ ਜਾਂ ਕਿਸੇ ਮੋਢੀ ਦਾ ਚਲੇ ਜਾਣਾ ਕਿਵੇਂ ਦਾ ਹੁੰਦਾ, ਤੇ ਬਾਕੀ ਦੁੱਖ ਤਾਂ
ਕਿਹੋ ਕਿਹੋ ਜਿਹੇ ਸੁਪਨੇ ਤੁਹਾਡੇ 'ਚ ਦੇਖਦੇ ਸੀ ਤੁਹਾਡੇ ਪਿਤਾ ਕਿ ਮੈਂ ਇਹ ਚੀਜ਼ਾਂ ਅਚੀਵ ਨਹੀਂ ਕਰ ਪਾਇਆ ਤਾਂ ਪੁੱਤ ਤੁਸੀਂ ਇਹ ਚੀਜ਼ਾਂ ਅਚੀਵ ਕਰਨੀਆਂ ਨੇ, ਹਾਸਲ ਕਰਨੀਆਂ ਨੇ?
ਫਸਟ ਆਫ ਆਲ ਜਦੋਂ ਕੁਝ ਸਮਾਂ ਪਹਿਲਾਂ, ਅੱਜ ਤੋਂ ਦੋ ਤੇ ਬਾਈ ਚਾਂਸ, ਕਿਉਂਕਿ ਇਹ ਸਾਰੀ ਇੰਡਸਟਰੀ ਵੱਲ ਜੇ ਤੁਰੀਏ ਤਾਂ ਲੱਕ ਦੀ ਗੱਲ ਹੈ ਜੀ, ਜੇ ਚੱਲ ਗਏ ਤਾਂ ਚੱਲ ਗਏ।
ਹੂੰ।
ਤੇ
ਫਿਰ ਹੁਣ ਕੀ ਕਰ ਰਹੇ ਸੀ ਤੁਸੀਂ?
ਮੈਂ ਫਿਲਹਾਲ ਪੜ੍ਹਦਾ ਪਿਆ ਐਮ ਏ ਸੋਸ਼ਲ ਸਾਇੰਸ, ਇਹਦੇ 'ਚ ਅੱਗੇ ਸਕੋਪ ਵੀ ਇਸੇ ਚੀਜ਼ ਦਾ ਹੀ ਹੈ ਕਿ ਆਪਾਂ
ਹੁਣ ਘਰ ਦਾ ਗੁਜ਼ਾਰਾ ਕਿਵੇਂ ਚੱਲਦਾ ਸੀ ਜਦੋਂ ਜਿਵੇਂ ਤੁਸੀਂ ਦੱਸਿਆ ਕਿ ਉਹਨਾਂ ਦੀ ਸਿਹਤ ਠੀਕ ਨਹੀਂ ਸੀ, ਤਾਂ ਫਿਰ ਘਰ ਦਾ ਗੁਜ਼ਾਰਾ ਕਿਵੇਂ ਚੱਲਦਾ ਸੀ?
ਘਰ ਦਾ ਗੁਜ਼ਾਰਾ ਉਹਨਾਂ ਵੱਲੋਂ ਹੀ, ਜਿਵੇਂ ਵੀ ਉਹਦੇ ਕੰਮ ਚੱਲਦੇ ਸੀਗੇ, ਕਿਉਂਕਿ ਉਹਨਾਂ ਦੀ ਸਿਹਤ ਬੇਸ਼ੱਕ ਥੋੜ੍ਹੀ ਢਿੱਲੀ ਸੀਗੀ, ਪਰ ਉਹ ਆਪਣੇ ਕੰਮ ਨੂੰ ਕਦੀ ਵੀ ਇਹੀ ਲਿਖਣੀ ਦਾ ਜਾਂ ਨਾ ਜੀ ਨਾ, ਉਹਨਾਂ ਨੇ ਸ਼ੁਰੂ ਤੋਂ ਇਸੇ ਚੀਜ਼ ਵੱਲ ਹੀ ਧਿਆਨ ਦਿੱਤਾ।
ਨਹੀਂ, ਕੰਮ ਕੀ ਕੰਮ ਕਰਦੇ ਸੀ? ਨਹੀਂ, ਮੈਂ ਕਿਹਾ ਕਿਤੇ ਨਾਲ ਕੋਈ ਹੋਰ ਉਹਨਾਂ ਦਾ।
That is why ਉਹ ਮੈਨੂੰ ਕਹਿੰਦੇ ਸੀਗੇ ਕਿ ਨਾਲ ਕੋਈ ਜੋਬ ਹੋਵੇ ਨਾ ਤਾਂ ਉਹ ਬੈਟਰ ਰਹਿੰਦੀ ਹੈ।
ਨਹੀਂ, ਹੁਣ ਆ ਰਹੇ ਸੀ ਉਹਨਾਂ ਦੇ ਗਾਣੇ ਕੋਈ ਜਾਂ ਅਪਕਮਿੰਗ ਸੀਗੇ?
ਹਾਂਜੀ ਹਾਂਜੀ, ਕਾਫੀ ਵਰਕ ਚੱਲਦੇ ਪਏ ਸੀਗੇ। ਤੇ
ਜਿਵੇਂ ਕਿ ਕੋਈ ਜੇ ਦੱਸਣਾ ਚਾਹੋ ਕਿਹੜੇ ਕਲਾਕਾਰਾਂ ਨਾਲ?
ਵੈਲ ਸਰ, ਮੈਂ ਥੋੜ੍ਹੇ ਦਿਨ ਪਹਿਲਾਂ ਬਾਵਾ ਜੀ ਨਾਲ ਗੱਲ ਹੁੰਦੀ ਪਈ ਸੀਗੀ, ਰਣਜੀਤ ਬਾਵਾ ਜੀ ਨਾਲ। ਹੋਪਫੁਲੀ ਕਿ ਹੁਣ ਅੱਗੇ ਵੀ ਗਾਣੇ ਕਰਾਂਗੇ ਜਿਹੜੇ ਲਿਖੇ ਪਏ ਨੇ ਜਾਂ ਜੋ ਵੀ ਅਪਕਮਿੰਗ ਉਹਨਾਂ ਦੇ ਪ੍ਰੋਜੈਕਟਸ ਚੱਲਦੇ ਪਏ ਸੀਗੇ, ਸੋ ਹੋਪਫੁਲੀ ਛੇਤੀ ਹੀ ਰਿਲੀਜ਼ ਵੀ ਕਰਾਂਗੇ।
ਨਹੀਂ, ਇੰਡਸਟਰੀ ਤੇ ਇੱਕ ਹੈ ਗਿਲਾ ਕੋਈ? ਕਿਉਂਕਿ ਜਿਵੇਂ ਬਹੁਤ ਸਾਰੀਆਂ ਗੱਲਾਂ ਉੱਠੀਆਂ ਵੀ ਅਮਰਿੰਦਰ ਗਿੱਲ ਨੇ ਤੁਹਾਡੇ ਫਾਦਰ ਦੇ ਗਾਣੇ ਗਾਏ, ਨਿੱਕੂ, ਨਛੱਤਰ ਗਿੱਲ, ਲਖਵਿੰਦਰ ਵਡਾਲੀ, ਫਿਰੋਜ਼ ਖਾਨ, ਬਹੁਤ ਸਾਰੇ ਨਾਮ ਨੇ।
ਹੂੰ
ਤਾਂ ਉਹਨਾਂ ਲੋਕਾਂ ਚੋਂ ਕਿਸੇ ਤੇ ਗਿਲਾ ਹੈਗਾ ਕਿ ਮੇਰੇ ਪਿਤਾ ਨੂੰ ਜਾਂ ਅੱਜ ਪਰਿਵਾਰ ਨੂੰ ਜਿਹੜੀ ਸਪੋਰਟ ਦੀ ਲੋੜ ਆ ਉਹਨਾਂ ਵੱਲੋਂ ਮਿਲ ਰਹੀ ਆ ਤੁਹਾਨੂੰ?
ਹੂੰ ਹਾਂਜੀ ਬਿਲਕੁਲ।
ਕਿਉਂਕਿ ਬਹੁਤ ਸਾਰੀਆਂ ਸੋਸ਼ਲ ਮੀਡੀਆ ਤੇ ਗੱਲਾਂ ਬਾਈ ਉੱਠੀਆਂ ਨੇ ਕਿ ਪਰਿਵਾਰ ਤੱਕ ਕੋਈ ਪਹੁੰਚਿਆ ਨਹੀਂ, ਕਲਾਕਾਰਾਂ ਨੇ ਸਾਥ ਨਹੀਂ ਦਿੱਤਾ, ਤਾਂ ਤੁਸੀਂ ਇਹਨਾਂ ਗੱਲਾਂ ਨੂੰ ਕਲੀਅਰ ਕਰ ਸਕਦੇ ਹੋ ਕਿ ਤੁਹਾਡੀ ਜੇਬ 'ਚ ਕੋਈ ਚਵਾਨੀ ਪਾ ਕੇ ਗਿਆ?
ਹਾਂਜੀ ਬਿਲਕੁਲ। ਦੇਖੋ, ਇਹ ਜਿਹੜੀਆਂ ਚੀਜ਼ਾਂ ਨੇ, ਕੋਈ ਚਵਾਨੀ ਪਾਉਣੀ ਜਾਂ ਕੋਈ ਮਾਲੀ ਸਹਾਇਤਾ, ਇੱਕ ਤਾਂ ਉਹ ਗਲਤ, ਆਪਾਂ ਗਲਤ ਨਹੀਂ ਕਹਿ ਸਕਦੇ, ਚਲੋ ਇੱਕ ਹੁੰਦੀਆਂ ਨੇ ਕਿ ਆਪਾਂ ਇਹਨਾਂ ਨੂੰ ਕੋਈ ਅਗਲਾ ਬੰਦਾ ਜੇ ਇਹ ਚੀਜ਼ ਕਰਦਾ ਵੀ ਹੈ ਨਾ ਤਾਂ ਉਹ ਚਾਹੁੰਦਾ ਨਹੀਂ ਹੈ ਕਿ ਮੇਰਾ ਨਾਮ ਅੱਗੇ ਸਾਹਮਣੇ ਆਵੇ।
ਕਹਿਣ ਕਹਿਣ ਦਾ ਮਤਲਬ ਨਹੀਂ, ਉਹ ਕਹਿਣਾ ਚਾਹੂੰ ਵੀ ਇੰਡਸਟਰੀ
ਹਾਂਜੀ ਬਿਲਕੁਲ, ਸਾਰੇ ਆਪਣੇ ਜਿੰਨੇ ਵੀ ਗਾਇਕ ਨੇ ਸਾਰੇ, ਜਿੰਨੇ ਵੀ ਮਤਲਬ ਜੋ ਵੀ ਹੈਗੇ ਨੇ, ਉਹ ਸਾਰੇ ਨਾਲ ਹੀ ਨੇ, ਹਮੇਸ਼ਾ ਉਹ ਨਾਲ ਹੀ ਨੇ। ਬਾਕੀ ਜਿਵੇਂ ਜੇ ਕਹੀਏ ਕਿ ਕੋਈ ਪਹੁੰਚਿਆ ਨਹੀਂ ਤਾਂ ਸਸਕਾਰ 'ਤੇ ਵੀ ਬਹੁਤ ਸਾਰੇ।
ਨਹੀਂ, ਇਹ ਬਾਈ ਜੀ ਗੁੱਸਾ ਨਾ ਕਰਿਓ, ਇਹ ਗੱਲ ਉੱਤੋਂ ਉੱਤੋਂ ਨਹੀਂ, ਤੁਸੀਂ ਦਿਲ ਤੋਂ ਗੱਲ ਕਰ ਸਕਦੇ ਹੋ, ਕਿਉਂਕਿ ਕਈ ਵਾਰੀ ਇਹ ਹੁੰਦਾ ਅੱਜ ਤੁਹਾਡੇ ਪਿਤਾ ਜੀ ਗਏ ਨੇ, ਅੱਜ ਇੰਡਸਟਰੀ ਨੂੰ ਦੁੱਖ ਆ, ਹੋ ਸਕਦਾ ਦੋ ਮਹੀਨੇ ਚਾਰਾਂ ਮਹੀਨਿਆਂ ਬਾਅਦ ਲੋਕੀ ਤੁਹਾਨੂੰ ਪਤਾ ਇੱਥੇ ਤਾਂ ਵੱਡੀਆਂ ਵੱਡੀਆਂ ਗੱਲਾਂ ਭੁੱਲ ਜਾਂਦੇ ਨੇ।
ਹਾਂਜੀ। ਹੂੰ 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 ਹੂੰ
ਤਾਂ ਅੱਜ ਇਹ ਗੱਲ ਜੇ ਤੁਸੀਂ ਕੈਮਰੇ ਤੇ ਔਨ ਕੈਮਰਾ ਕਹਿਣੀ ਚਾਹੋ ਤਾਂ ਅੱਜ ਇਹ ਆਪਣੇ ਦਿਲ ਤੇ ਹੱਥ ਰੱਖ ਕੇ ਕਹੋ ਕਿ ਇੰਡਸਟਰੀ ਦੇ ਵਿੱਚੋਂ ਜਿਨ੍ਹਾਂ ਬੰਦਿਆਂ ਤੋਂ ਆਸ ਸੀ ਉਹਨਾਂ ਨੇ ਤੁਹਾਡੀ ਆਸ ਤੇ ਖਰੇ ਉਤਰੇ ਨੇ ਜਾਂ ਫਿਰ ਨਹੀਂ? ਪਰ
ਬਿਲਕੁਲ ਸਾਰੇ, ਕਿਉਂਕਿ ਜ਼ਿਆਦਾਤਰ ਆਸ ਸਾਨੂੰ ਪਤਾ ਕਿੰਨਾ ਤੋਂ ਹੁੰਦੀ ਹੈ ਕਿ ਅਮਰਿੰਦਰ ਗਿੱਲ ਜੀ ਹੋ ਗਏ, ਜਾਂ ਇੰਦਰਜੀਤ ਨਿੱਕੂ ਜੀ, ਨਛੱਤਰ ਗਿੱਲ ਜੀ। ਸੋ ਅ, ਹੋਰ ਵੀ ਬਹੁਤ ਸਾਰੇ ਨਾਮ ਨੇ ਅ, ਜਿਹੜੇ ਪਾਪਾ ਦੇ ਨਾਲ ਹਮੇਸ਼ਾ ਹੀ ਲਾਈਕ ਇੱਕ ਇਸ ਲਾਈਨ ਤੋਂ ਹਟ ਕੇ ਵੀ ਵਿਚਰਦੇ ਰਹੇ ਨੇ, ਐਜ਼ ਅ ਫਰੈਂਡ ਕਹਿ ਲਓ ਜਾਂ ਐਜ਼ ਅ ਭਰਾ ਕਹਿ ਲਓ, ਸਾਰੇ ਇਸ ਤਰ੍ਹਾਂ ਨਾਲ ਰਹੇ ਨੇ।
ਬਿਲਕੁਲ ਬਿਲਕੁਲ।
ਤੇ ਹਾਂਜੀ, ਹੁਣ ਸਾਰੇ ਜਿਵੇਂ ਤੁਸੀਂ ਅੱਜ ਵੀ ਵੇਖਿਆ ਕਿ ਇਹ ਆਪਾਂ ਨੂੰ ਕੋਈ ਰੋਸ ਨਹੀਂ ਹੈ ਕਿ ਉਸ ਦਿਨ ਨਹੀਂ ਪਹੁੰਚੇ, ਕਿਉਂਕਿ ਸਾਰਿਆਂ ਦੀ ਨਿੱਜੀ ਜ਼ਿੰਦਗੀ ਆ। ਨਛੱਤਰ ਗਿੱਲ ਜੀ ਸ਼ੋਅ ਤੇ ਸੀਗੇ, ਇੰਦਰਜੀਤ ਨਿੱਕੂ ਜੀ ਸ਼ੋਅ ਤੇ ਸੀਗੇ, ਸੋ ਉਸ ਦਿਨ ਸਾਰੇ ਸ਼ੋਅ ਤੇ ਸੀਗੇ।
ਹਾਂ।
ਅੱਜ ਸਾਰੇ ਪਹੁੰਚੇ ਨੇ। ਅ, ਤੁਸੀਂ ਵੀ ਵੇਖਿਆ ਕਾਫੀ ਸਿੰਗਰ ਸੀਗੇ, ਕਾਫੀ ਸ਼ਖਸੀਅਤਾਂ ਸੀਗੀਆਂ ਜਿਹੜੀਆਂ ਸਾਰੀਆਂ ਪਹੁੰਚੀਆਂ ਨੇ। ਸੋ ਕੋਈ ਨਿੱਜੀ ਇੱਦਾਂ ਦਾ ਅ, ਰੋਸ ਨਹੀਂ ਹੈ ਸਾਨੂੰ। ਬਾਕੀ ਜੇ ਕਹੀਏ ਕਿ ਸਾਰੇ ਖਰੇ ਉਤਰੇ ਨੇ ਤਾਂ ਬਿਲਕੁਲ ਸਾਰੇ ਪਰਿਵਾਰ ਦੇ ਨਾਲ ਨੇ। ਕਾਫੀ ਅ, ਸਭ ਤੋਂ ਪਹਿਲਾਂ ਫੋਨ ਹੀ ਉਹਨਾਂ ਦਾ ਸੀ।
ਅਮਰਿੰਦਰ ਗਿੱਲ ਹੋਣਾ ਦਾ ਫੋਨ ਵਗੈਰਾ ਕੁਛ? ਠੀਕ ਹੈ,
ਹਾਂਜੀ, ਅ, ਜਦੋਂ ਉਹਨਾਂ ਨੂੰ ਪਤਾ ਲੱਗਾ ਤਾਂ ਸਭ ਤੋਂ ਪਹਿਲਾਂ ਫੋਨ ਹੀ ਉਹਨਾਂ ਦਾ ਸੀਗਾ, ਕਿਉਂਕਿ ਪਾਪਾ ਦੀ ਰਾਤ ਡੈਥ ਹੋਈ ਸੀਗੀ ਐਂਡ ਅਰਲੀ ਮਾਰਨਿੰਗ ਉਹਨਾਂ ਦੀ ਮੈਨੂੰ ਕਾਲ ਆ ਗਈ ਸੀ।
ਠੀਕ ਠੀਕ ਹੈ।
ਹਾਂਜੀ।
ਤੇ ਲੱਗਦਾ ਹੈਗਾ ਕਿ ਜਿਹੜੇ ਫਾਦਰ ਸਾਹਿਬ ਦੇ ਗਾਣੇ ਲਿਖੇ ਪਏ ਨੇ, ਉਹ ਕਿਤੇ ਨਾ ਕਿਤੇ ਅੱਗੇ ਲੈ ਕੇ ਆਉਂਗੇ ਤੁਸੀਂ ਆਪਦੇ ਤੌਰ ਤੇ ਸਾਰੇ?
ਅ, ਹਾਂਜੀ, ਬਿਲਕੁਲ ਕੋਸ਼ਿਸ਼ ਰਹੇਗੀ ਕਿ ਹਮੇਸ਼ਾ ਜੋ ਵੀ ਹੁਣ ਤੱਕ ਮੈਟਰ ਲਿਖਿਆ ਪਿਆ ਹੈ ਜਾਂ ਜੋ ਵੀ ਅਪਕਮਿੰਗ ਉਹਨਾਂ ਦੇ ਪ੍ਰੋਜੈਕਟਸ ਚੱਲਦੇ ਪਏ ਸੀਗੇ, ਅ, ਸਾਰੇ ਰਿਲੀਜ਼ ਵੀ ਕੀਤੇ ਜਾਣਗੇ।